ਦੋਸਤੋ, ਅ, ਅੱਜ ਦੇਸ਼ ਦੀ ਮਿਹਨਤਕਸ਼ ਜਮਾਤ ਦੀ ਅਗਵਾਈ ਕਰਨ ਵਾਲੀ ਜਥੇਬੰਦੀ C I T U ਵੱਲੋਂ ਸੰਗਰੂਰ ਦੇ ਵਿੱਚ ਇੱਕ ਮੀਟਿੰਗ ਕੀਤੀ ਜਾ ਰਹੀ ਹੈ। ਇਸ ਹਾਲ ਦੇ ਵਿੱਚ ਅ, ਪੱਚੀ ਤੇ ਛੱਬੀ ਨਵੰਬਰ ਨੂੰ ਮਜ਼ਦੂਰ ਜਮਾਤ ਵੱਲੋਂ ਜਿਹੜਾ ਸੰਗਰੂਰ ਦੇ ਵਿੱਚ ਇੱਕ ਆਪਣਾ ਜਿਹੜਾ ਡੈਲੀਗੇਸ਼ਨ ਇਜਲਾਸ ਹੈ ਉਹ ਕੀਤਾ ਜਾ ਰਿਹਾ ਹੈ। ਪੰਜਾਬ ਪੱਧਰੀ ਸਮਾਗਮ ਜਿਹੜਾ ਸੰਗਰੂਰ ਦੇ ਵਿੱਚ ਹੋਣਾ ਹੈ, ਅ, ਉਸ ਦੀ ਤਿਆਰੀ ਦੇ ਵਜੋਂ ਜਿਹੜਾ ਅੱਜ ਮੀਟਿੰਗ ਹੈ ਸੰਗਰੂਰ ਦੇ ਵਿੱਚ ਹੋਈ ਹੈ ਤੇ ਇਸ ਸੰਬੰਧੀ ਆਪਾਂ ਗੱਲਬਾਤ ਵੀ ਕਰਾਂਗੇ ਆਗੂਆਂ ਦੇ ਨਾਲ। ਤੁਹਾਨੂੰ ਮੀਟਿੰਗ ਵੀ ਦਿਖਾਉਣੇ ਆ ਅੰਦਰੋਂ ਵੀ ਕਿਸ ਤਰ੍ਹਾਂ ਦਾ ਜਿਹੜਾ ਕੀ ਗੱਲਬਾਤ ਇੱਥੇ ਅ, ਹੋਈ ਹੈ, ਕਿਸ ਤਰ੍ਹਾਂ ਦੀਆਂ ਡਿਊਟੀਆਂ ਜਿਹੜੀਆਂ ਅੱਜ ਲਗਾਈਆਂ ਜਾ ਰਹੀਆਂ ਨੇ, ਅ, ਕਿਉਂਕਿ ਪੱਚੀ ਤੇ ਛੱਬੀ ਨਵੰਬਰ ਨੂੰ ਜਿਹੜਾ C I T U Punjab ਦਾ ਜਿਹੜਾ ਡੈਲੀਗੇਸ਼ਨ ਇਜਲਾਸ ਹੈ ਸੰਗਰੂਰ ਸ਼ਹਿਰ ਦੇ ਵਿੱਚ ਹੋ ਰਿਹਾ ਹੈ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਜਿਹੜੇ ਡੈਲੀਗੇਟ ਨੇ ਉਹ ਸੰਗਰੂਰ ਪਹੁੰਚਣਗੇ। ਤੁਹਾਨੂੰ ਦਿਖਾਉਣੇ ਆਪਾਂ ਅੰਦਰੋਂ ਤਸਵੀਰਾਂ ਤੇ ਨਾਲੇ ਆਪਾਂ ਕਰਾਂਗੇ ਆਗੂਆਂ ਦੇ ਨਾਲ ਗੱਲਬਾਤ।
ਸੰਗਰੂਰ ਜ਼ਿਲ੍ਹੇ ਦੇ ਅੰਦਰ C I T U Punjab ਨੇ ਆਪਣੀ ਸਤਾਰ੍ਹਵੀਂ ਸੂਬਾਈ ਕਾਨਫਰੰਸ ਕਰਨ ਦਾ ਫੈਸਲਾ ਕੀਤਾ ਹੈ। ਇਹ ਪੱਚੀ ਤੇ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਸੰਗਰੂਰ ਦੇ ਅੰਦਰ ਕਾਨਫਰੰਸ ਕੀਤੀ ਜਾਏਗੀ। ਉਸ ਕਾਨਫਰੰਸ ਦੀ ਮਨਜ਼ੂਰੀ ਜਿਹੜੀ ਹੈ C I T U ਦੀ ਪੰਜਾਬ ਦੀ ਵਰਕਿੰਗ ਕਮੇਟੀ ਨੇ ਅਠਾਈ ਤਾਰੀਖ ਨੂੰ ਸਾਹਨੇਵਾਲ ਮੀਟਿੰਗ ਕਰਕੇ ਦਿੱਤੀ ਹੈ। ਉਸ ਸੰਬੰਧ 'ਚ ਅੱਜ ਤੀਹ ਤਾਰੀਖ ਨੂੰ, ਤੀਹ ਸਤੰਬਰ ਨੂੰ ਅਸੀਂ ਇੱਥੇ ਸੰਗਰੂਰ ਦੇ ਅੰਦਰ ਸਵਾਗਤੀ ਕਮੇਟੀ ਬਣਾਉਣ ਵਾਸਤੇ ਜਿਹੜੇ ਜਨਤਕ ਜਥੇਬੰਦੀਆਂ ਦੇ ਲੀਡਰ ਨੇ ਔਰ ਬਹੁਤ ਸਾਰੇ ਜਿਹੜੀ ਸ਼ਖਸੀਅਤਾਂ ਨੇ, ਉਹਨਾਂ ਨੂੰ ਬੁਲਾਇਆ ਸੀ। ਲਗਭਗ ਸੌ ਦੇ ਲਾਗੇ ਛਾਗੇ ਸਾਡੇ ਸਾਥੀ ਇੱਥੇ ਇਕੱਠੇ ਹੋਏ ਔਰ ਰਿਸੈਪਸ਼ਨ ਕਮੇਟੀ ਜਿਹੜੀ ਹੈ ਫਾਰਮ ਕੀਤੀ ਗਈ ਹੈ। ਉਸ ਦੇ ਚੇਅਰਮੈਨ ਸਾਥੀ ਮੇਜਰ ਸਿੰਘ ਪੁੰਨਾਵਾਲ, ਜਿਹੜੇ ਆਲ ਇੰਡੀਆ ਕਿਸਾਨ ਸਭਾ ਦੇ ਅਹੁਦੇਦਾਰ ਨੇ, ਉਹਨਾਂ ਨੂੰ ਬਣਾਇਆ ਸਾਰਿਆਂ ਨੇ ਸਰਬਸੰਮਤੀ ਨਾਲ। ਸਾਡੇ ਲਈ ਇਹ ਸੀਟੂ ਲਈ ਮਾਣ ਦੀ ਗੱਲ ਵੀ ਹੈ ਤੇ ਖੁਸ਼ੀ ਦੀ ਗੱਲ ਵੀ ਹੈ। ਇਸੇ ਤਰੀਕੇ ਨਾਲ ਜਨਰਲ ਕੋਆਰਡੀਨੇਟਰ, ਜਿਹੜੇ ਸਾਰੇ ਕੰਮਾਂ ਨੂੰ ਕੋਆਰਡੀਨੇਟ ਕਰਨਗੇ, ਉਹ ਭੈਣ ਊਸ਼ਾ ਰਾਣੀ, ਜਿਹੜੇ ਆਲ ਇੰਡੀਆ ਸੀਟੂ ਦੇ ਸੈਕਟਰੀ ਨੇ ਤੇ ਆਂਗਣਵਾੜੀ ਫੈਡਰੇਸ਼ਨ ਦੇ ਆਲ ਇੰਡੀਆ ਦੇ ਪ੍ਰਧਾਨ ਨੇ, ਤੇ ਪ੍ਰਧਾਨ ਸਾਥੀ ਜੋਗਿੰਦਰ ਸਿੰਘ ਔਲਖ ਜੀ, ਜਿਹੜੇ C I T U ਜ਼ਿਲ੍ਹੇ ਦੇ, ਕਿਉਂਕਿ ਜ਼ਿਲ੍ਹਾ ਕਮੇਟੀ ਜਿਹੜੀ ਹੈ ਸੰਗਰੂਰ ਦੀ ਸੀਟੂ ਦੀ, ਉਹ ਬਰਨਾਲਾ ਤੇ ਮਲੇਰਕੋਟਲਾ ਦੇ ਅੰਦਰ ਸ਼ਾਮਲ ਨੇ, ਉਹਦੇ ਪ੍ਰਧਾਨ ਨੇ, ਉਹ ਉਹਦੇ ਕਮੇਟੀ ਦੇ ਪ੍ਰਧਾਨ ਹੋਣਗੇ। ਜਨਰਲ ਸਕੱਤਰ ਇਸੇ ਤਰ੍ਹਾਂ ਸਾਥੀ ਇੰਦਰਪਾਲ ਅ, ਪੁੰਨਾਵਾਲ, ਜਿਹੜੇ ਜ਼ਿਲ੍ਹੇ ਸੈਕਟਰੀ ਨੇ ਸੀਟੂ ਦੇ, ਇਹ ਜਨਰਲ ਸੈਕਟਰੀ ਹੋਣਗੇ। ਕੈਸ਼ੀਅਰ ਆਂਗਨਵਾੜੀ ਦੀ ਜਿਹੜੀ ਜ਼ਿਲ੍ਹੇ ਦੀ ਜਨਰਲ ਸੈਕਟਰੀ ਹੈ ਸਤ ਭੈਣ ਮਨਦੀਪ ਕੁਮਾਰੀ, ਉਹ ਇਹਦੇ ਕੈਸ਼ੀਅਰ ਹੋਣਗੇ ਔਰ ਉਹਨਾਂ ਦੇ ਨਾਲ ਅ, ਸਕੁੰਤਲਾ ਰਾਣੀ, ਉਹ ਨਾਲ ਉਹਨਾਂ ਦੇ ਕੋਆਰਡੀਨੇਟ ਕਰਨਗੇ। ਤੇ ਇਸੇ ਤਰੀਕੇ ਨਾਲ ਬਾਕੀ ਅਹੁਦੇਦਾਰ ਔਰ ਚੁਣ ਕੇ ਸਤਾਈ ਮੈਂਬਰਾਂ ਦੀ ਰਿਸੈਪਸ਼ਨ ਕਮੇਟੀ ਬਣਾਈ ਗਈ ਹੈ ਔਰ ਰਿਸੈਪਸ਼ਨ ਕਮੇਟੀ ਨੇ ਫੰਡ ਦੀ ਕਲੈਕਸ਼ਨ ਸ਼ੁਰੂ ਕਰਤੀ ਹੈ। ਭੈਣ ਊਸ਼ਾ ਨੇ ਹੁਣੇ ਹੀ ਕਿਸੇ ਮਿੱਤਰ ਨੂੰ ਟੈਲੀਫੋਨ ਕੀਤਾ ਸੀ ਕਿ ਅਸੀਂ ਕੋਈ ਬੁੱਕ ਕਰਾਣੇ, ਸਾਡੀ ਮਦਦ ਕਰ ਦਿਓ। ਉਹਨੇ ਪੱਚੀ ਹਜ਼ਾਰ ਰੁਪਏ ਉਹਦੇ ਖਾਤੇ 'ਚ ਨਾਲ ਹੀ ਪਾਤਾ ਤੇ ਅਸੀਂ ਜਿਹੜੇ ਥਾਵਾਂ ਨੇ ਰਿਹਾਇਸ਼ ਦੀਆਂ ਜਾਂ ਜਿੱਥੇ ਕਾਨਫਰੰਸ ਹੋਏਗੀ ਪੱਚੀ ਛੱਬੀ ਦੀ, ਉਹ ਹੁਣੇ ਬੁੱਕ ਕਰਾ ਕੇ ਇੱਥੋਂ ਜਾਵਾਂਗੇ ਔਰ ਜਲਦੀ ਇਸ ਰਿਸੈਪਸ਼ਨ ਕਮੇਟੀ ਦੀ ਦੋ ਤਿੰਨ ਦਿਨਾਂ ਦੇ ਅੰਦਰ ਮੀਟਿੰਗ ਕਰਕੇ ਕਾਪੀਆਂ ਤੇ ਕੂਪਨ ਛਪਾ ਕੇ ਉਹ ਵੰਡਣ ਦਾ ਤੇ ਵਿਉਂਤਬੰਦੀ ਜਿਹੜੀ ਹੈ ਉਹ ਦੋ ਤਿੰਨ ਦਿਨਾਂ ਬਾਅਦ ਇਹਦੀ ਮੀਟਿੰਗ ਕਰਕੇ ਉਹਦੇ 'ਚ ਕਰ ਲਈ ਜਾਏਗੀ।
ਅੱਜ C I T U ਦਾ ਜਿਹੜਾ ਉਰੇ ਪੰਜਾਬ ਦਾ ਇਜਲਾਸ ਹੋ ਰਿਹਾ ਹੈਗਾ ਪੱਚੀ ਤੇ ਛੱਬੀ ਨਵੰਬਰ ਨੂੰ ਸੰਗਰੂਰ ਦੇ ਵਿੱਚ, ਉਸ ਦੀ ਤਿਆਰੀ ਲਈ ਰਿਸੈਪਸ਼ਨ ਕਮੇਟੀ ਦੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਵੱਡੀ ਗਿਣਤੀ ਜਿੱਥੇ ਆਂਗਣਵਾੜੀ ਵਾਲੀਆਂ ਬੀਬੀਆਂ, ਨਰੇਗਾ ਵਰਕਰ, ਖੇਤ ਮਜ਼ਦੂਰ, ਕਿਸਾਨ ਤੇ ਪੀਆਰਟੀਸੀ ਦੇ ਸਾਥੀ ਵੱਖ-ਵੱਖ ਵਰਗਾਂ ਦੇ ਇਕੱਠੇ ਹੋਏ। ਉਹਦੇ ਵਿੱਚ ਇੱਕ ਰਿਸੈਪਸ਼ਨ ਕਮੇਟੀ ਬਣਾਈ ਗਈ ਹੈ, ਜਿਹਦਾ ਮੇਜਰ ਸਿੰਘ ਪੁੰਨਾਵਾਲ ਮੈਨੂੰ ਚੇਅਰਮੈਨ ਬਣਾਇਆ ਗਿਆ ਹੈ ਔਰ ਸਾਡੇ ਨਾਲ ਸਾਡੀ ਟੀਮ ਦੀ ਜ਼ਿੰਮੇਵਾਰੀ ਲਾਈ ਗਈ ਹੈ ਇਸ ਇਜਲਾਸ ਨੂੰ ਕਾਮਯਾਬ ਕਰਨ ਲਈ। ਅਸੀਂ ਮੀਟਿੰਗ ਕਰਕੇ ਅੱਜ ਤੋਂ ਹੀ ਫੈਸਲਾ ਕੀਤਾ ਹੈਗਾ ਕਿ ਇਜਲਾਸ ਕਰਾਉਣ ਦੇ ਲਈ ਕਿਸ ਜਗ੍ਹਾ ਤੇ ਇਜਲਾਸ ਕਰਾਉਣਾ, ਉਹਦੀ ਰਿਹਾਇਸ਼ ਲਈ, ਉਹਦੇ ਖਰਚੇ ਲਈ ਸਮੁੱਚੀਆਂ ਟੀਮਾਂ ਨੂੰ ਕੂਪਨ ਵੰਡ ਕੇ ਜਾਂ ਹੋਰ ਸੀਧਾਂ ਦੇ ਕੇ ਸਮੁੱਚਾ ਫੰਡ ਜੋ ਖਰਚੇ ਦਾ ਲਾਇਆ ਹੈਗਾ ਉਹ ਇਕੱਠਾ ਕਰਕੇ ਆਉਣ ਵਾਲੇ ਸਮੇਂ 'ਚ ਇਹਦੀਆਂ ਮੀਟਿੰਗਾਂ ਕਰਦੇ ਰਹਾਂਗੇ ਔਰ ਇਹਦੀ ਜੁੰਮੇ ਨੂੰ ਸਫਲ ਇਜਲਾਸ ਕਰਨ ਦੇ ਲਈ ਸਾਰੇ ਸਾਥੀਆਂ 'ਚ ਬਹੁਤ ਸਾਰਾ ਉਤਸ਼ਾਹ ਹੈਗਾ। ਸਾਥੀ ਬੜਾ ਉਤਸ਼ਾਹ ਲੈ ਕੇ ਗਏ ਹੈ। ਵੱਖ-ਵੱਖ ਸਾਥੀਆਂ ਨੇ ਲਗਭਗ ਦੋ ਲੱਖ ਰੁਪਈਆ ਨਗਦ ਮੌਕੇ ਦੇ ਉੱਤੇ ਜ਼ਿੰਮੇਵਾਰ ਸਾਥੀਆਂ ਨੂੰ ਕੋਲੇ ਦੇ ਦਿੱਤਾ। ਆਉਣ ਵਾਲੇ ਸਮੇਂ ਸਾਨੂੰ ਆਸ ਹੈ ਕਿ ਅਸੀਂ ਜੋ ਫੰਡ ਦੇ ਕੋਟੇ ਲਾਏ ਨੇ, ਜੋ ਪ੍ਰਬੰਧ ਕਰਨੇ ਆ, ਉਹ ਬੜੇ ਆਸਾਨੀ ਨਾਲ ਨੇਪਰੇ ਚਾੜੇ ਜਾਣਗੇ।
ਸਾਡੇ ਸਹਿਯੋਗ ਲਈ ਹਾਜ਼ਰ ਹੋਏ ਨੇ ਕੁੱਲ ਹਿੰਦ ਕਿਸਾਨ ਸਭਾ ਦੀ ਸੈਂਟਰਲ ਕਮੇਟੀ ਦੇ ਮੈਂਬਰ ਕਾਮਰੇਡ ਮੇਜਰ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਕਿ ਅੱਗੇ ਆ ਜਾਣ। ਸਾਡੇ ਜ਼ਿਲ੍ਹਾ ਸੰਗਰੂਰ ਆਂਗਣਵਾੜੀ ਦੀ ਪ੍ਰਧਾਨ ਆ ਸਾਡੀ ਭੈਣ ਤ੍ਰਿਸ਼ਨਾਜੀਤ ਕੌਰ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਅੱਗੇ ਆ ਜਾਣ। ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਦੀ ਜਿਹੜੀ ਐਕਸਟੈਂਡਡ ਮੀਟਿੰਗ ਹੈ, ਇਹਦੇ ਵਿੱਚ ਸਾਡੇ ਵਕੀਲ ਭਾਈਚਾਰੇ ਦੀ ਵੀ ਰਿਪਰੈਜ਼ੈਂਟੇਸ਼ਨ ਹੋ ਰਹੀ ਆ। ਮੈਂ ਬੇਨਤੀ ਕਰੂੰਗਾ ਕਿ ਐਡਵੋਕੇਟ ਮਿੱਤ ਸਿੰਘ ਜਨਾਲ ਸੁਨਾਮ ਤੋਂ ਉਹ ਵੀ ਅੱਗੇ ਆ ਜਾਣ। ਆਜੋ ਆਜੋ ਆਜੋ।
ਇੰਦਰਪਾਲ ਸਿੰਘ ਜੀ ਪੁੰਨੇਵਾਲ, ਇੰਦਰਪਾਲ ਪੁੰਨੇਵਾਲ ਅੱਗੇ ਆਓ। ਇਹ ਸਾਡੇ ਸੂਬਾ C I T U ਦੇ ਵਰਕਿੰਗ ਕਮੇਟੀ ਮੈਂਬਰ ਨੇ, ਜਿਹੜੀ ਪੀ ਆਰ ਟੀ ਸੀ ਦੀ ਜਥੇਬੰਦੀ ਆ ਉਹਦੇ ਜਨਰਲ ਸਕੱਤਰ ਨੇ, ਤੇ ਜ਼ਿਲ੍ਹਾ ਸੰਗਰੂਰ ਦੀ ਜਿਹੜੀ ਸਾਡੀ ਵਰਕਿੰਗ ਕਮੇਟੀ ਹੈ ਸੀਟੂ ਦੀ, ਉਹਦੇ ਵੀ ਜਨਰਲ ਸਕੱਤਰ। ਕਾਮਰੇਡ ਸ਼ੇਰ ਸਿੰਘ ਫਰਵਾਹੀ, ਜਿਹੜੇ ਕਿ ਸਾਡੀ ਸਭ ਤੋਂ ਭਾਵੇਂ ਗਰੀਬ ਹੈ ਪਰ ਸਭ ਤੋਂ ਵਰਕਰਾਂ ਦੀ ਸਭ ਤੋਂ ਵਧੀਆ ਜਥੇਬੰਦੀ ਆ, ਤੇ ਉਸ ਜਥੇਬੰਦੀ ਨੂੰ ਹੋਰ ਤਕੜਾ ਕਰਨਾ ਸਮੇਂ ਦੀ ਲੋੜ ਹੈ। ਇਹ ਨਰੇਗਾ ਪੰਜਾਬ ਦੇ ਪ੍ਰਧਾਨ ਨੇ, ਬਹੁਤ ਹਿੰਮਤ ਕਰ ਰਹੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਆ ਜਿਹੜੀ ਨਰੇਗਾ ਜਥੇਬੰਦੀ ਖੜੀ ਕਰਨ ਕਾਮਯਾਬ ਹੋ ਗਏ ਹਾਂ। ਤੇ ਇਹਨਾਂ ਨੇ ਹੋਰ ਵੀ ਹੰਭਲਾ ਵਧੀਆ ਮਾਰਿਆ ਕਿ ਇਹਨਾਂ ਨੇ ਆਪਣੇ ਸੂਬੇ ਦੀ ਚੋਣ ਵੀ ਹੈ ਜਿਹੜੀ ਉਹ ਪੰਜ ਸੱਤ ਦਿਨ ਪਹਿਲਾਂ ਪਟਿਆਲੇ ਆ ਜਿਹੜੀ ਕਰਵਾ ਦਿੱਤੀ ਹੈ। ਇਹ ਆਉਣ ਵਾਲੀ ਟਰਮ ਦੇ ਲਈ ਵੀ ਪ੍ਰਧਾਨ ਹੈ ਜਿਹੜੇ ਚੁਣੇ ਗਏ। ਸਾਡੇ ਕੋਲੇ ਦੋ ਫੈਕਟਰੀਆਂ ਨੇ, ਉਹਨਾਂ ਦੇ ਵਿੱਚੋਂ ਸ਼੍ਰੀਆਂਸ਼ ਪੇਪਰ ਮਿਲ ਤੋਂ ਕਿਰਪਾਲ ਸਿੰਘ ਜੀ, ਉਹ ਵੀ ਅੱਗੇ ਆ ਜਾਣ, ਤੁਹਾਨੂੰ ਬੇਨਤੀ ਹੈ ਅੱਗੇ ਆ ਜਾਣ ਕਿਰਪਾਲ ਸਿੰਘ। ਹੁਣ ਸਭ ਤੋਂ ਪਹਿਲਾਂ ਇਸ ਇਜਲਾਸ ਦੀ ਭੂਮਿਕਾ ਬਾਰੇ, ਇਹਦੀ ਮਹੱਤਤਾ ਬਾਰੇ ਡਿਟੇਲ 'ਚ ਜਾਣਕਾਰੀ ਹਾਸਲ ਕਰਨ ਦੇ ਲਈ ਮੈਂ ਬੇਨਤੀ ਕਰੂੰਗਾ ਸਾਡੇ C I T U Punjab ਦੇ ਜਨਰਲ ਸਕੱਤਰ ਕਾਮਰੇਡ ਚੰਦਰ ਸ਼ੇਖਰ ਜੀ ਕਿ ਉਹ ਤੁਹਾਡੇ ਸਨਮੁਖ ਹੋਣ।
ਜਾਂ ਇੱਥੋਂ ਕਾਮਰੇਡ ਘੁੰਮਣ ਉਗਰਾਹਾਂ ਪਿੰਡ ਦੇ, ਪ੍ਰਤਾਪ ਸਿੰਘ ਧਨੌਲਾ, ਕੌਲਛੇੜੀ, ਮਤਲਬ ਕਿਹਨਾਂ ਦਾ ਨਾਂ ਲਈਏ ਜਿਨ੍ਹਾਂ ਨੇ ਰਜਵਾੜਾ ਸ਼ਾਹੀ ਦੇ ਖਿਲਾਫ ਲੜਾਈ ਲੜੀ ਔਰ ਜਦੋਂ ਖਜ਼ਾਨੇ ਵਾਸਤੇ ਸਰਕਾਰੀ ਗੱਡੀ ਲੁੱਟੀ ਖੰਨੇ ਦੇ ਲਾਗੇ, ਉਹਦੇ ਹਥਿਆਰ ਵੀ ਧਨੌਲੇ ਚੋਂ ਬਣ ਕੇ ਗਏ ਸੀ ਜਿਹਦੇ ਨਾਲ ਉਹਦੀ ਤੋੜੀ ਗਈ ਸੀ। ਇਸ ਕਰਕੇ ਅੰਗਰੇਜ਼ ਦੇ ਵਿਰੁੱਧ ਔਰ ਰਜਵਾੜਾ ਸ਼ਾਹੀ ਦੇ ਖਿਲਾਫ ਲੜਾਈ ਦੇ ਅੰਦਰ ਇਹ ਜ਼ਿਲ੍ਹੇ ਦਾ ਸਭ ਤੋਂ ਵੱਡਾ ਰੋਲ ਹੈ ਪੰਜਾਬ 'ਚ, ਛੋਟਾ ਰੋਲ ਨਹੀਂ ਹੈ।
ਔਰ ਇਹੀ ਜ਼ਿਲ੍ਹਾ ਤੁਹਾਡਾ ਜਦੋਂ ਜਲਿਆਂ ਵਾਲੇ ਬਾਗ ਦੇ ਅੰਦਰ ਗੋਲੀਆਂ ਚਲਾ ਕੇ ਹਜ਼ਾਰਾਂ ਨਿਹੱਥੇ ਮਾਰੇ ਸੀ ਅੰਗਰੇਜ਼ ਨੇ, ਇੱਕੀ ਸਾਲ ਉੱਨੀ ਤੋਂ ਲੈ ਕੇ ਚਾਲੀ, ਉੱਨੀ ਸੌ ਚਾਲੀ ਦੇ ਅੰਦਰ ਜਾ ਕੇ ਜਿਹੜਾ ਇੰਗਲੈਂਡ ਦੇ ਅੰਦਰ ਬਦਲਾ ਲਿਆ ਸੀ ਊਧਮ ਸਿੰਘ ਨੇ ਸੁਨਾਮ ਦੇ ਸੁਨਾਮ ਚੋਂ, ਮਤਲਬ ਵਿਦੇਸ਼ਾਂ 'ਚ ਜਾ ਕੇ ਪਿੱਛਾ ਕਰਨਾ ਅਬਦਾਲੀ ਦਾ, ਅਬਦਾਲੀ ਤੋਂ ਕੁੜੀਆਂ ਛੁਡਾਣੀਆਂ, ਉਹਨੂੰ ਵਾਪਸ ਮਿਲਣਾ, ਅੰਗਰੇਜ਼ਾਂ ਦੇ ਖਿਲਾਫ ਕੂਕਾ ਲਹਿਰ ਦਾ ਜਾਂ ਟੋਟਲ ਮਤਲਬ ਹੈ ਇਤਿਹਾਸ ਜਿਹੜਾ ਹੈ ਪੰਜਾਬ ਦਾ, ਸੰਗਰੂਰ ਜ਼ਿਲ੍ਹੇ ਨੂੰ ਪਾਸੇ ਕਰਕੇ ਪੰਜਾਬ ਦਾ ਕੋਈ ਇਤਿਹਾਸ ਨਹੀਂ ਹੈ। ਅੱਤਵਾਦ ਦੇ ਦਿਨਾਂ ਦਾ ਹੈ, ਆਜ਼ਾਦੀ ਦੇ ਦਿਨਾਂ ਦਾ ਹੈ, ਪੁਰਾਣੇ ਇਤਿਹਾਸ ਹੈ। ਕੋਈ ਇਹੋ ਜਿਹੀ ਲੜਾਈ ਨਹੀਂ ਜਿਹਦੇ ਅੰਦਰ ਸੰਗਰੂਰ ਜ਼ਿਲ੍ਹੇ ਨੇ ਮੋਹਰੀ ਭੂਮਿਕਾ ਨਾ ਨਿਭਾਈ ਹੋਵੇ। ਤੁਸੀਂ ਹੈਰਾਨ ਹੋਵੋਗੇ, ਦੇਸ਼ ਆਜ਼ਾਦ ਹੋ ਗਿਆ। ਆਜ਼ਾਦੀ ਤੋਂ ਬਾਅਦ ਕਾਂਗਰਸ ਨੇ ਇੱਕ ਬੇਈਮਾਨੀ ਕੀਤੀ, ਪੰਜਾਬ ਨੂੰ ਇੱਕ ਸੂਬਾ ਨਹੀਂ ਬਣਾਇਆ, ਰਾਜਿਆਂ ਨਾਲ ਸਮਝੌਤਾ ਕਰਕੇ ਮਹਾਰਾਜੇ ਪਟਿਆਲੇ ਨੂੰ ਰਾਜ ਪ੍ਰਮੁੱਖ ਬਣਾਤਾ। ਉਹਦਾ ਇੱਕ ਰਿਸ਼ਤੇਦਾਰ ਸੀ ਕਰਨਲ ਰਘਬੀਰ ਸਿੰਘ, ਉਹਨੂੰ ਉਹਦਾ ਪ੍ਰਾਈਮ ਮਿਨਿਸਟਰ ਬਣਾਤਾ। ਉਹ ਵੀ ਤੁਹਾਡੇ ਜ਼ਿਲ੍ਹੇ 'ਚ ਹੋਈ ਸੀ। ਉਸ ਰਿਆਸਤ ਨੂੰ ਤੋੜ ਕੇ ਪੰਜਾਬ 'ਚ ਮਿਲਾਇਆ ਜਾਵੇ, ਲਹਿਦੀ ਸਰਕਾਰ ਬਣਾਤੀ ਪਟਿਆਲੇ 'ਚ, ਪੰਜਾਬ ਲਹਿਦਾ, ਪੈਪਸੂ ਲਹਿਦਾ। ਉਹਦੇ ਵਿਰੁੱਧ ਵੀ ਲੜਾਈ ਦੇ ਅੰਦਰ ਕਾਮਰੇਡ ਭੱਠਲ ਐਮਐਲਏ ਸੀ ਉਸ ਵੇਲੇ। ਜਦੋਂ ਰਾਜਾ ਉੱਥੇ ਸਰਕਾਰ ਵਾਲੀ ਕੁਰਸੀਆਂ ਤੇ ਬੈਠਾ ਸੀ, ਇਹਦਾ ਬਾਬਾ
ਉਹਨਾਂ ਦੇ ਦੋਤਾ ਬੈਠੇ ਆ ਭੱਠਲ ਜੀ, ਭੱਠਲ ਜੀ ਦੇ ਦੋਤਾ ਬੈਠੇ ਆ।
ਹੈ ਜੀ, ਹਾਂ ਹਾਂ ਮੈਂ ਪਛਾਣ ਲਿਆ, ਮੈਂ ਪਛਾਣ ਲਿਆ, ਪਛਾਣ ਲਿਆ। ਮਤਲਬ ਹੈ ਜਦੋਂ ਰਾਜਾ ਕੁਰਸੀਆਂ ਤੇ ਬੈਠਾ ਸੀ, ਐਮਐਲਏ ਬਣਿਆ ਹੋਇਆ, ਕਾਮਰੇਡ ਭੱਠਲ ਨੇ ਕਿਹਾ, ਤੁਸੀਂ ਹੈਰਾਨ ਹੋਵੋਗੇ, ਕਹਿਣ ਲੱਗਿਆ, ਬ੍ਰਿਜਭਾਨ ਚੀਫ ਮਿਨਿਸਟਰ ਸੀ ਪੰਜਾਬ ਦਾ, ਕਹਿਣ ਲੱਗਿਆ ਇਹ ਜ਼ਾਲਮ ਜਿਹਨੇ ਪੰਜ ਪੰਜ ਸੌ ਲੜਕੀਆਂ ਲਿਆ ਕੇ ਆਪਣੀ ਘਰਵਾਲੀਆਂ ਬਣਾ ਕੇ ਰੱਖੀ ਪੰਜਾਬ ਜਿਸ ਪਰਿਵਾਰ ਨੇ, ਜਿਹਨੇ ਅੰਗਰੇਜ਼ਾਂ ਦਾ ਸਾਥ ਦੇ ਕੇ ਅਠਾਰਾਂ ਸੌ ਸਤਵੰਜਾ ਦੀ ਲੜਾਈ 'ਚ ਦਿੱਲੀ ਤੇ ਕਬਜ਼ਾ ਬਾਗੀਆਂ ਨੇ ਕਰ ਲਿਆ, ਹਿੰਦੁਸਤਾਨੀਆਂ ਨੇ ਕਰ ਲਿਆ, ਇਹਨੇ ਆਪਣੀ ਫੌਜ ਭੇਜੀ ਗਵਾਲੀਅਰ ਦੇ ਰਾਜੇ ਨੇ, ਇਹ ਪਟਿਆਲੇ ਵਾਲੇ ਬੇਈਮਾਨ ਰਾਜੇ ਨੇ, ਦਲਾਲ ਅੰਗਰੇਜ਼ ਦਾ, ਇਹਨੂੰ ਤੁਸੀਂ ਸਾਡੇ ਸਾਹਮਣੇ ਬਿਠਾ ਕੇ ਇਹ ਪੂਰੇ ਪੰਜਾਬ ਦੇ ਇਤਿਹਾਸ ਦਾ ਔਰ ਆਜ਼ਾਦੀ ਦੇ ਲੜਾਈ ਦੇ ਘੁਲਾਟੀਆਂ ਦਾ ਤੁਸੀਂ ਅਪਮਾਨ ਕਰ ਰਹੇ ਹੈ। ਇਹਦੀ ਹਿੰਮਤ ਕਿਵੇਂ ਪੈ ਗਈ ਇਹ ਅਸੈਂਬਲੀ ਜਾ ਕੇ ਬਹਿ ਜਾਏ ਸਾਡੇ ਸਾਹਮਣੇ?
ਇਸੇ ਰਾਜੇ ਦਾ ਪਿਓ ਅਸੈਂਬਲੀ ਛੱਡ ਕੇ ਚਲਾ ਗਿਆ, ਅਸੈਂਬਲੀ 'ਚ ਨਹੀਂ ਵੜਿਆ ਮੁੜ ਕੇ। ਕਾਮਰੇਡ ਭੱਠਲ ਨੇ ਕੱਢਿਆ ਉਹਨੂੰ ਅਸੈਂਬਲੀ 'ਚੋਂ, ਫਿਰ ਉਹ ਇਟਲੀ ਦਾ ਰਾਜਦੂਤ ਬਣਾਤਾ ਕਾਂਗਰਸ ਨੇ। ਮੁੜ ਕੇ ਰਿਆਸਤ ਟੁੱਟੀ, ਪੰਜਾਬ ਇਕੱਠਾ ਹੋਇਆ। ਪੰਜਾਬ ਨੂੰ ਇਕੱਠਾ ਕਰਨ ਦੇ ਅੰਦਰ ਵੀ ਭੱਠਲ ਉਹਨਾਂ ਦਾ, ਉਹਨਾਂ ਪਰਜਾ ਮੰਡਲ ਦੇ ਲੀਡਰਾਂ ਦਾ ਅਸੈਂਬਲੀ ਦੇ ਅੰਦਰ ਬਾਹਰ ਜਿਹੜੀ ਲੜਾਈ ਚੱਲੀ, ਬਹੁਤ ਵੱਡਾ ਰੋਲ ਸੀ। ਮੈਂ ਕਿਸਾਨ ਸਭਾ ਦਾ ਇੱਕ ਇਜਲਾਸ ਹੋਇਆ ਸੂਬੇ ਦਾ, ਮੈਂ ਕੁਝ ਗੱਲਾਂ, ਇੱਕ ਦੋ ਗੱਲ ਜਿਹੜੀ ਜ਼ਬਾਨੀ ਯਾਦ ਹੈ। ਪੂਰੇ ਸੂਬੇ ਦਾ ਇਜਲਾਸ ਹੋਇਆ ਸੁਨਾਮ, ਤੇ ਜਦੋਂ ਇਜਲਾਸ ਮੁੱਕਣ ਤੋਂ ਬਾਅਦ ਜਲੂਸ ਕੱਢਣ ਲੱਗੇ, ਚੰਦ ਸਿੰਘ ਪਹਿਲੇ ਵਾਰੀ ਐਮਐਲਏ ਬਣਿਆ ਸੀ, ਤੇ ਜਦੋਂ ਜਲੂਸ ਕੱਢਣ ਲੱਗੇ ਪੁਲਿਸ ਜਲੂਸ ਰੋਕਣ ਆ ਗਈ। ਕਾਮਰੇਡ ਭੱਠਲ ਨੇ, ਚਮਕ ਥੋੜਾ ਹੌਲਾ ਸੀ ਸਰੀਰ ਤੋਂ, ਕਾਮਰੇਡ ਹਰਨਾਮ ਸਿੰਘ ਚਮਕ ਪੜ੍ਹੇ ਲਿਖੇ ਬਹੁਤ ਸੀ, ਕੁਰਬਾਨੀ ਬਹੁਤ ਵੱਡੀ ਸੀ, ਥੋੜੇ ਹਲਕੇ ਸੀ ਸਰੀਰ ਚੋਂ। ਭੱਠਲ ਨੇ ਫੜ ਕੇ ਡੀਐਸਪੀ ਨੂੰ ਧੱਕਾ ਮਾਰ ਕੇ ਪਾਸੇ ਸਿੱਟਤਾ। ਜਦੋਂ ਸਿੱਟਤਾ ਉਹਨੇ ਲਾਠੀ ਚਾਰਜ ਕਰਤਾ, ਲਾਠੀ ਚਾਰਜ ਹੋਇਆ ਬਹੁਤ, ਤੇ ਚੰਦ ਸਿੰਘ ਨੂੰ ਪਾਸੇ ਕਰਕੇ ਕਾਮਰੇਡ ਸਤਵੰਤ ਨੇ, ਜਿਹੜੇ ਸੈਕਟਰੀ ਸੀ ਪੰਜਾਬ ਦੇ ਉਸ ਵੇਲੇ, ਬੜੇ ਦੇਸ਼ ਭਗਤ ਪਰਿਵਾਰ ਚੋਂ ਸੀ ਆਪ ਵੀ, ਉਹਨਾਂ ਨੇ ਕਿਹਾ ਵੀ ਤੂੰ ਜਾ ਕੇ ਅਸੈਂਬਲੀ 'ਚ ਵੜ ਹੁਣੇ। ਚੰਦ ਸਿੰਘ ਉੱਥੋਂ ਬੱਸ ਚੜ੍ਹ ਕੇ ਅਸੈਂਬਲੀ ਚਲਾ ਗਿਆ। ਅਸੈਂਬਲੀ ਚੱਲਣ ਨਹੀਂ ਦਿੱਤੀ, ਇਕੱਲਾ ਹੀ ਸੀਗਾ ਬੰਦਾ ਵੀ ਉਸ ਵੇਲੇ, ਪਹਿਲੇ ਵਾਰੀ ਇਕੱਲਾ ਹੀ ਸੀਗਾ। ਅਸੈਂਬਲੀ ਰੋਕੀ ਤੇ ਉਹਦਾ ਪੜਤਾਲ ਹੋਈ। ਉਹ ਪੜਤਾਲ ਦੇ ਅੰਦਰ ਉਹ ਦੋਸ਼ੀ ਪਾਏ ਗਏ ਜਿਨ੍ਹਾਂ ਨੇ ਪੁਲਿਸ ਨੇ ਰੋਕਿਆ ਵੀ ਕਿਹੜੇ ਮੈਜਿਸਟ੍ਰੇਟ ਤੋਂ ਇਜਾਜ਼ਤ ਲਈ ਸੀ ਜਲੂਸ ਰੋਕਣ ਦੀ, ਉਹ ਲਿਖਤ ਦਿਖਾਓ ਸਾਨੂੰ। ਜਿਹੜੀ ਗ੍ਰਿਫਤਾਰੀ ਕੀਤੀ, ਲਾਠੀ ਚਾਰਜ ਕੀਤਾ, ਕਿਹੜੇ ਮੈਜਿਸਟ੍ਰੇਟ ਨੇ ਆਰਡਰ ਦਿਆ ਸੀ, ਉਹ ਆਰਡਰ ਦੀ ਕਾਪੀ ਦਿਓ। ਹੁਣ ਆਰਡਰ ਦੀ ਕਾਪੀ ਕੌਣ ਦੇਵੇ? ਐਸਡੀਐਮ ਕੌਣ ਦੇਵੇ ਕਾਪੀ? ਫਿਰ ਗੱਲ ਤਾਂ ਆਪਣੇ ਪੈਣਾ ਨਾ ਮੁੜ ਕੇ। ਆਖਰ ਦੇ ਅੰਦਰ ਪੰਜਾਬ ਸਰਕਾਰ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਉਹਦੇ ਅੰਦਰ ਵੀ। ਮੈਂ ਕੱਲੀ ਕੱਲੀ ਲੜਾਈ ਨਹੀਂ ਗਿਣਦਾ, ਅੱਤਵਾਦ ਦੇ ਅੰਦਰ ਕੀ ਹੋਇਆ, ਪਹਿਲੇ ਕੀ ਹੋਇਆ। ਮਤਲਬ ਇਸ ਜ਼ਿਲ੍ਹੇ ਨੂੰ ਇਹ ਸੀਟੂ ਦਾ ਇਜਲਾਸ ਜਿਹੜਾ ਹੈ, ਅਸਲ ਜੋ ਸਾਰਾ ਇਤਿਹਾਸ ਜਿਹੜਾ ਤੁਹਾਡੀਆਂ ਕੁਰਬਾਨੀਆਂ ਦਾ, ਲੜਾਈਆਂ ਦਾ, ਅਸਲ ਦੇ ਅੰਦਰ ਉਹਨੂੰ ਸਲਾਮ ਕਰਨ ਲਈ ਪੰਜਾਬ ਦੇ ਅੱਜ ਦੇ ਮਜ਼ਦੂਰ ਜਮਾਤ ਦੇ ਹੀਰੇ ਜਿਹੜੇ ਹੈ, ਚੁਣੇ ਹੋਏ ਦੋ ਸੌ ਤੋਂ ਵੱਧ ਪੰਜਾਬ ਦੇ, ਉਹ ਤੁਹਾਡੇ ਜ਼ਿਲ੍ਹੇ 'ਚ ਆਣਗੇ ਤਾਂ ਸਾਡਾ ਜ਼ਿਲ੍ਹਾ ਉਹਨਾਂ ਨੂੰ ਇਹ ਜ਼ਿਲ੍ਹਾ ਜਿਹੜਾ ਸਾਰਾ ਇਤਿਹਾਸ ਹੈ ਉਹਦੇ ਨਾਲ ਜੋੜਨ ਦਾ, ਉਸ ਵਿਰਸੇ ਨਾਲ ਜੋੜਨ ਦਾ ਤੇ ਉਹ ਵਿਰਸੇ ਨੂੰ ਪੂਰੇ ਪੰਜਾਬ ਦਾ ਵਿਰਸਾ ਬਣਾਉਣ ਦਾ ਇਹ ਸਾਨੂੰ ਇੱਕ ਮੌਕਾ ਮਿਲੇਗਾ। ਇਸ ਮੌਕੇ ਨੂੰ ਅਸੀਂ ਅਜਾਈਂ ਨਹੀਂ ਜਾਣ ਦੇਣਾ ਚਾਹੁੰਦੇ।
ਮੈਂ ਇੱਕ ਨਾਅਰਾ ਲਾ ਕੇ ਆ ਜਿਹੜਾ ਤੁਹਾਤੋਂ ਰਿਸੈਪਸ਼ਨ ਕਮੇਟੀ ਅਨਾਉਂਸ ਕਰਨ ਦੀ ਆਗਿਆ ਮੰਗਦਾ ਹਾਊਸ ਤੋਂ। C I T U ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਥੀਓ, ਸਭ ਤੋਂ ਸਾਡਾ ਰਿਸੈਪਸ਼ਨ ਕਮੇਟੀ ਦਾ ਜਿਹੜਾ ਅਹੁਦਾ ਹੁੰਦਾ ਉਹ ਚੇਅਰਮੈਨ ਦਾ ਹੁੰਦਾ। ਚੇਅਰਮੈਨ ਆਮ ਤੌਰ ਤੇ ਜੋ ਰੀਤੀ ਰਿਵਾਜ ਹੈ, ਚੇਅਰਮੈਨ ਦਾ ਮਾਣ ਹੈ ਜਿਹੜਾ ਉਹ ਹਮੇਸ਼ਾ ਭਰਾਤਰੀ ਜਥੇਬੰਦੀ ਨੂੰ ਦਿੱਤਾ ਜਾਂਦਾ ਹੈ। ਮੈਂ ਵੀ ਪ੍ਰਪੋਜ਼ ਕਰਦਾ ਕਿ ਕਾਮਰੇਡ ਮੇਜਰ ਸਿੰਘ ਜੀ, ਜਿਹੜੇ ਕੁੱਲ ਹਿੰਦ ਕਿਸਾਨ ਸਭਾ ਦੀ ਸੈਂਟਰਲ ਕਮੇਟੀ ਦੇ ਜਿਹੜੇ ਮੈਂਬਰ ਨੇ, ਉਹਨਾਂ ਦਾ ਨਾਮ ਪ੍ਰਪੋਜ਼ ਕਰਦਾ। ਉਸ ਤੋਂ ਅੱਗੇ ਇਸ ਕਾਨਫਰੰਸ ਨੂੰ ਆ ਜਿਹੜਾ ਹਰ ਪੱਖ ਤੋਂ ਆ ਜਿਹੜਾ ਕੰਟਰੋਲ ਕਰਨਾ ਤੇ ਗਾਈਡ ਕਰਨਾ, ਸਾਰੇ ਪੱਖਾਂ ਨੂੰ ਪ੍ਰੋਪਰਲੀ ਕੋਆਰਡੀਨੇਟ ਕਰਨਾ, ਉਸ ਅਹੁਦੇ ਦਾ ਨਾਮ ਮੈਂ ਜਨਰਲ ਕੋਆਰਡੀਨੇਟਰ ਰੱਖਿਆ। ਉਹ ਮੈਂ ਪ੍ਰਪੋਜ਼ ਕਰਦਾ ਸਾਡੀ ਕਾਮਰੇਡ ਊਸ਼ਾ ਰਾਣੀ ਜੀ, ਜਿਹੜੇ ਸਾਡੇ ਆਲ ਇੰਡੀਆ ਆਂਗਣਵਾੜੀ ਦੇ ਪ੍ਰਧਾਨ ਨੇ ਤੇ C I T U ਦੇ ਸਕੱਤਰ ਨੇ। ਮੈਂ ਪਹਿਲਾਂ ਹੀ ਸੇਵਾ ਜਿਹੜੀ ਬਤੌਰ ਪ੍ਰਧਾਨ C I T U ਜ਼ਿਲ੍ਹਾ ਸੰਗਰੂਰ ਕਰ ਰਿਹਾ, ਮੇਰੇ ਨਾਲ ਹੀ ਸੇਵਾ ਨਿਭਾ ਰਹੇ ਨੇ ਜਨਰਲ ਸਕੱਤਰ ਦੇ ਤੌਰ ਤੇ ਇੰਦਰਪਾਲ ਜੀ ਪੁੰਨੇਵਾਲ। ਅੱਗੇ ਸਾਨੂੰ ਸਭ ਤੋਂ ਜਿਵੇਂ ਸਰਕਾਰ ਦੇ ਵਿੱਚ ਅਹਿਮ ਮੰਤਰਾਲਾ ਜਿਹੜਾ ਫਾਈਨਾਂਸ ਦਾ ਹੁੰਦਾ, ਇਸ ਅਹੁਦੇ ਦੀ ਅਹਿਮੀਅਤ ਨੂੰ ਰੱਖਦੇ ਹੋਏ ਕੈਸ਼ੀਅਰ ਦੇ ਲਈ ਸਾਡੇ ਆਂਗਣਵਾੜੀ ਦੇ ਵਿੱਚੋਂ ਬੀਬੀ ਮਨਦੀਪ ਕੁਮਾਰੀ ਦਾ ਨਾਂ ਜਿਹੜਾ ਉਹ ਪ੍ਰਪੋਜ਼ ਕਰਦਾ ਤੇ ਇਹਦੀ ਸਹਾਇਤਾ ਦੇ ਲਈ ਸਹਾਇਕ ਸਕੱਤਰ ਬੀਬੀ ਸਕੁੰਤਲਾ ਧੂਰੀ ਤੋਂ। ਅੱਗੇ ਅਸੀਂ ਜੋ ਡੈਕਰਮ ਮੰਗ ਕਰਦਾ ਉਹ ਮੀਤ ਪ੍ਰਧਾਨ ਦੇ ਅਹੁਦੇ ਆ, ਉਹ ਮੈਂ ਨਾਂ ਪੜ੍ਹਨ ਲੱਗਿਆ ਤੁਹਾਡੇ ਕੋਲੇ। ਅਮਰੀਕ ਸਿੰਘ ਕਾਂਝਲਾ ਕਿਸਾਨ ਸਭਾ, ਕ੍ਰਿਸ਼ਨਾਜੀਤ ਕੌਰ ਪ੍ਰਧਾਨ ਆਂਗਣਵਾੜੀ ਸੰਗਰੂਰ, ਕੁਲਵਿੰਦਰ ਸਿੰਘ ਭੂਦਨ, ਕਿਸਾਨ ਆਗੂ ਮਲੇਰਕੋਟਲਾ, ਰਘਵਿੰਦਰ ਸਿੰਘ ਭਵਾਨੀਗੜ੍ਹ, ਰਿਟਾਇਰਡ EMPLOYEE ਬਿਜਲੀ ਬੋਰਡ, ਐਡਵੋਕੇਟ ਮਿੱਤ ਸਿੰਘ ਜੀ ਜਨਾਲ, ਕਾਮਰੇਡ ਸ਼ੇਰ ਸਿੰਘ ਜੀ ਫਰਵਾਹੀ, ਜਿਹੜੇ ਪਹਿਲਾਂ ਵੀ ਸਾਡੇ ਜ਼ਿਲ੍ਹਾ ਸੰਗਰੂਰ ਦੇ ਆ ਜਿਹੜੇ ਉਹ ਮੀਤ ਪ੍ਰਧਾਨ ਨੇ, ਇਹ ਪੰਜਾਬ ਨਰੇਗਾ ਦੇ ਵੀ ਪ੍ਰਧਾਨ ਨੇ। ਇਹਨਾਂ ਦੇ ਨਾਲ ਹੀ ਇਹਨਾਂ ਦੀ ਖੱਬੀ ਸੱਜੀ ਬਾਂਹ ਮਾਨ ਸਿੰਘ ਗੁਰਮ, ਰਾਮ ਸਿੰਘ ਸੋਹੀਆਂ, ਇਹ ਸਾਡੇ ਲੰਬਾ ਸਮਾਂ ਜਿਹੜਾ ਸੀਟੂ ਸੰਗਰੂਰ ਦੇ ਪ੍ਰਧਾਨ ਰਹੇ ਨੇ, ਭਾਵੇਂ ਅੱਜ ਮੀਟਿੰਗ 'ਚ ਹਾਜ਼ਰ ਨਹੀਂ ਹੈਗੇ, ਪਰ ਅਸੀਂ ਉਹਨਾਂ ਨੂੰ ਵੀ ਮਾਣ ਦੇਣਾ ਚਾਹੁੰਦੇ ਹਾਂ। ਅੱਗੇ ਸਾਡੀ ਫਰੀਡਮ ਫਾਈਟਰ ਕੈਟਾਗਰੀ ਦੇ ਵਿੱਚੋਂ ਮੀਤ ਪ੍ਰਧਾਨ ਲਈ ਪ੍ਰਪੋਜ਼ ਕਰਦਾ ਮੈਂ ਨਵਤੇਜ ਸਿੰਘ ਜੀ ਭੱਠਲ, ਜਿਹੜੇ ਕਿ ਭੱਠਲ ਸਾਹਿਬ ਦੇ ਦੋਹਤਾ ਜੀ ਨੇ। ਪ੍ਰੈਸ ਸਕੱਤਰ ਸਤਵੀਰ ਸਿੰਘ ਤੁੰਗਾ ਸਾਡੇ ਨਰੇਗਾ ਆਗੂ ਨੇ। ਇੱਕ ਇਹਨਾਂ ਦੇ ਨਾਲ ਸਹਾਇਕ ਪ੍ਰੈਸ ਸਕੱਤਰ ਦੇਣਾ, ਉਹ ਮੈਂ ਹਾਊਸ ਨੂੰ ਛੱਡਦਾ ਕਿ ਮੈਨੂੰ ਸਮਝ ਨਹੀਂ ਲੱਗੀ ਕਿ ਮੈਂ ਕਿਹਦਾ ਨਾਂ ਦੇਵਾਂ, ਇਹਨਾਂ ਨਾਲ ਵੀ ਰਾਏ ਕਰ ਲੈਂਦੇ ਹਾਂ, ਜਿਹੜਾ ਵੀ ਮਦਦ ਕਰ ਸਕਦਾ ਉਹ ਅਸੀਂ ਇਹਨਾਂ ਦੇ ਨਾਲ ਲਾਉਣਾ, ਪਰ ਸਾਨੂੰ ਨਾਂ ਨਹੀਂ ਸੁੱਝਿਆ ਕੋਈ। ਅੱਗੇ ਜੀ ਮੀਤ ਸਕੱਤਰ ਦੇ ਅਹੁਦੇ ਆ ਸਾਡੀ ਭੈਣ ਸ਼ਿੰਦਰ ਕੌਰ ਬੜੀ, ਸਾਡੇ ਪੀ ਆਰ ਟੀ ਸੀ ਤੋਂ ਆਗੂ ਨੇ ਗੁਰਦੇਵ ਸਿੰਘ ਮੰਡੇਰ, ਸਾਡੇ ਸ਼੍ਰੀਆਂਸ ਪੇਪਰ ਮਿੱਲ ਦੇ ਜਨਰਲ ਸਕੱਤਰ ਨੇ ਕਿਰਪਾਲ ਸਿੰਘ ਜੀ, ਸਾਡੀ ਫੈਕਟਰੀ ਆਈ ਏ ਐਲ ਹਰਕ੍ਰਿਸ਼ਨਪੁਰਾ ਉਹਦੇ ਪ੍ਰਧਾਨ ਨੇ ਸੁਖਵੀਰ ਸਿੰਘ ਜੀ, ਅਹਿਮਦਗੜ੍ਹ ਤੋਂ ਕਿਸਾਨ ਆਗੂ ਹੈ ਜੁਗਰਾਜ ਸਿੰਘ ਮਹੇਰਨਾ, ਸਾਡੇ ਪੈਨਸ਼ਨਰਾਂ ਦੇ ਆਗੂ ਨੇ ਸੁਨਾਮ ਤੋਂ ਹਰ ਭਗਵਾਨ ਜੀ ਸ਼ਰਮਾ, ਸਾਡੇ ਧੂਰੀ ਤੋਂ ਕਿਸਾਨ ਆਗੂ ਨੇ ਸਰਦਾਰ ਦਰਬਾਰਾ ਸਿੰਘ ਬੇਨੜਾ, ਸਾਡੇ ਮਲੇਰਕੋਟਲੇ ਤੋਂ ਕਿਸਾਨ ਆਗੂ ਨੇ ਦਰਸ਼ਨ ਸਿੰਘ ਕਠਾਲਾ। ਮੀਤ ਪ੍ਰਧਾਨ ਦੀ ਜਗ੍ਹਾ ਵੀ ਇੱਕ ਖਾਲੀ ਆ, ਮੀਤ ਸਕੱਤਰ ਦੀ ਵੀ ਇੱਕ ਜਗ੍ਹਾ ਖਾਲੀ ਹੈ ਤੇ ਪ੍ਰੈਸ ਸਕੱਤਰ ਦੇ ਨਾਲ ਸਹਾਇਕ ਪ੍ਰੈਸ ਸਕੱਤਰ ਦੀ ਵੀ ਇੱਕ ਜਗ੍ਹਾ ਖਾਲੀ ਹੈ। ਹੁਣ ਮੈਂ ਹਾਊਸ ਨੂੰ ਬੇਨਤੀ ਕਰਦਾ ਵੀ ਕੋਈ ਵੀ ਸੱਜਣ ਇਹਨਾਂ ਨਾਵਾਂ ਤੋਂ ਬਿਨਾਂ ਕੋਈ ਹੋਰ ਆਗੂ ਜਿਹੜਾ ਅੱਖੋਂ ਪਰੋਖਿਆ ਹੋਇਆ ਹੋਵੇ, ਕਿਉਂਕਿ ਜਿਹੜਾ ਕੋਈ ਆਗੂ ਕੰਮ ਕਰਨ ਵਾਲਾ ਆਗੂ ਆ, ਆਪਣੀ ਜਥੇਬੰਦੀਆਂ ਪ੍ਰਤੀ ਆਪਣੀ ਡਿਊਟੀ ਠੀਕ ਢੰਗ ਨਾਲ ਨਿਭਾਉਂਦਾ, ਮੈਂ ਚਾਹੁੰਦਾ ਵੀ ਉਹ ਆਗੂ ਆ ਜਿਹੜਾ ਮਾਨ ਸਨਮਾਨ ਤੋਂ ਬਿਨਾਂ ਰਹਿਣਾ ਨਹੀਂ ਚਾਹੀਦਾ। ਜਗਰੂਪ ਸਿੰਘ ਜੀ ਲੌਂਗੋਵਾਲ, ਉਹਨਾਂ ਨੂੰ ਮੀਤ ਸਕੱਤਰ ਹੈ ਜਿਹੜਾ ਦਾ ਅਹੁਦਾ ਦਿੱਤਾ ਜਾਂਦਾ। ਸਾਥੀਓ, ਕੋਈ ਹੋਰ? ਮੈਂ ਨਾਰਾ ਲਾਉਣਾ, ਕਾਈਂਡਲੀ ਫਿਰ ਇਹਨੂੰ ਪਾਸ ਕਰ ਦਿਓ। C I T U ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਥੀਓ, ਇਹ ਜਿਹੜੀ ਰਿਸੈਪਸ਼ਨ ਕਮੇਟੀ ਆ ਉਹ ਅਪਰੂਵ ਹੋ ਗਈ ਆ।
ਮੀਟਿੰਗ ਕੀਤੀ ਹੈ। ਬੜੀ ਖੁਸ਼ੀ ਦੀ ਗੱਲ ਹੈ ਵੀ ਬਹੁਤ ਲੰਮੇ ਸਮੇਂ ਤੋਂ ਬਾਅਦ ਜਿਹੜਾ ਸੀ I T U ਦੇ ਅਹੁਦੇਦਾਰਾਂ ਨੇ ਇਹ ਇਜਲਾਸ ਪਾਸ ਕਰਿਆ ਸੀ, ਉਹ ਸੰਗਰੂਰ ਦਾ ਨਾਂ ਆਇਆ ਸੀ। ਉਹਦੀ ਵਿਆਖਿਆ 'ਚ ਨਹੀਂ ਮੈਂ ਜਾਂਦਾ ਕਿਉਂਕਿ ਚੰਦਰ ਸ਼ੇਖਰ ਜੀ ਨੇ ਕਰ ਦਿੱਤੀ ਹੈ ਸਾਰੀ ਵਿਆਖਿਆ। ਸਾਨੂੰ ਬੜੀ ਖੁਸ਼ੀ ਹੋਈ ਹੈ ਇਸ ਗੱਲ ਦੀ ਵੀ ਜਿਹੜਾ ਇਨਕਲਾਬੀ ਜ਼ਿਲ੍ਹਾ ਇਹ, ਉਹਦੇ ਲਈ ਅਸੀਂ ਸਾਨੂੰ ਇਜਲਾਸ ਮਿਲਿਆ, ਉਹਦੇ ਲਈ ਤੁਸੀਂ ਸਾਰੇ ਸਹਿਯੋਗੀ ਹੋ। ਕਮੇਟੀ ਜਿਹੜੀ ਬਣਾਈ ਹੈ ਉਹਦੇ ਵਿੱਚ ਨੌ ਵੀ ਪ੍ਰਪੋਜ਼ਲ ਕੀਤੇ ਨੇ, ਉਹਨਾਂ ਨੇ ਸਾਰਿਆਂ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਉਣਾ ਤੇ ਮਦਦ ਵੀ ਕਰਨੀ ਹੈ। ਇਸ ਕਰਕੇ ਜਿੰਨੇ ਤੁਸੀਂ ਸਾਥੀ ਆਏ ਹੋ, ਭੈਣਾਂ ਆਈਆਂ ਨੇ ਮੇਰੀਆਂ, ਸਾਰੇ ਕਿਸਾਨ ਸਭਾ ਚੋਂ ਆਏ ਨੇ ਸਾਥੀ, ਮਿਡ ਡੇ ਮੀਲ ਵਰਕਰ ਹੋਰ ਜਾਂ ਭੱਠਿਆਂ ਤੋਂ ਜਿੰਨੇ ਵੀ ਸਾਰੇ ਸਾਥੀ ਆਏ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਜਿਹੜਾ ਇਹ ਕਾਰਜ ਹੈ ਇਹ ਇਕੱਲੇ ਕਹਿਰੇ ਦਾ ਕਾਰਜ ਨਹੀਂ ਹੈਗਾ। ਇਹ ਸਾਰਿਆਂ ਨੇ ਅੱਜ ਤੋਂ ਹੀ ਆਪਾਂ ਜੁੜ ਜਾਣਾ, ਟਾਈਮ ਵੀ ਕੋਈ ਜ਼ਿਆਦਾ ਨਹੀਂ ਹੈਗਾ। ਇਹਨੂੰ ਨੇਪਰੇ ਚਾੜ੍ਹਨ ਲਈ ਹਰ ਇੱਕ ਨੇ ਆਪਾਂ ਪਹਿਲ ਕਦਮੀ ਕਰਨੀ ਹੈ। ਮੈਂ ਬਤੌਰ ਸੀਟੂ ਦਾ ਜ਼ਿਲ੍ਹੇ ਦਾ ਸਕੱਤਰ ਹੋਣ ਦੇ ਨਾਤੇ ਅਤੇ ਪੀਆਰਟੀਸੀ ਮੋਟਰ ਮਜ਼ਦੂਰ ਯੂਨੀਅਨ ਦਾ ਸੂਬੇ ਦਾ ਜਨਰਲ ਸੈਕਟਰੀ ਹੋਣ ਕਰਕੇ ਮੇਰੇ ਸਾਥੀ ਬੈਠੇ ਨੇ ਗੁਰਦੇਵ ਸਿੰਘ ਮੰਡੇਰ ਜੀ, ਜਿਹੜੇ ਸਾਡੇ ਵਰਕਿੰਗ ਕਮੇਟੀ ਦੇ ਮੈਂਬਰ ਨੇ ਐਗਜ਼ੈਕਟਿਵ ਦੇ ਪੀਆਰਟੀਸੀ ਦੇ, ਉਹਨਾਂ ਨਾਲ ਰਾਏ ਕੀਤੀ ਸੀ। ਉਹਨਾਂ ਨੇ ਆਪਦਾ ਦਾ ਫੰਡ ਬੋਲਤਾ ਜ਼ਿਲ੍ਹੇ ਦਾ ਆਪਣਾ ਪੀਆਰਟੀਸੀ ਸੰਗਰੂਰ ਡਿਪੂ ਦਾ ਇੱਕੀ ਹਜ਼ਾਰ ਰੁਪਈਆ। ਅਸੀਂ ਇੱਕ ਪੀਆਰਟੀਸੀ ਮੀਟਿੰਗ ਲਾਵਾਂਗੇ, ਉਹਦੇ ਵਿੱਚ ਸਾਥੀਆਂ ਨੇ ਪ੍ਰਪੋਜ਼ ਕੀਤਾ ਹੈ ਵੀ ਜਿਹੜਾ ਸਾਨੂੰ ਕੁਝ ਘੱਟ ਰਹਿ ਗਿਆ, ਜਿਵੇਂ ਲੱਖ ਰੁਪਏ ਤੋਂ ਘੱਟ ਰਹਿੰਦਾ ਹੈ, ਉਹਨੂੰ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਪੀਆਰਟੀਸੀ ਵਾਲੇ ਉਹਨੂੰ ਇੱਕ ਲੱਖ ਰੁਪਈਆ ਅਸੀਂ ਨੇਪਰੇ ਚਾੜਾਂਗੇ ਪੀਆਰਟੀਸੀ ਵਾਲੇ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਜਿਹੜੇ।